प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸਿੱਧ ਬਾਬਾ ਸ੍ਰੀ ਗੰਗਾ ਰਾਮ ਜੀ ਦੀ ਬਖਸ਼ੀ ਦਾਤ ਅਤੇ ਡੇਰਾ ਸਿੱਧ ਬਾਬਾ ਸ੍ਰੀ ਗੰਗਾ ਰਾਮ ਜੀ ਦੇ ਮੁੱਖ ਮਹੰਤ ਬਾਬਾ ਭਰਪੂਰ ਦਾਸ ਜੀ ਮਲਕਾਣੇ ਵਾਲਿਆਂ ਦੀ ਪ੍ਰੇਰਣਾ ਸਦਕਾ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬਾਬਾ ਸ੍ਰੀ ਗੰਗਾ ਰਾਮ ਸੇਵਾ ਸਮਿਤੀ ਦੇ ਸੇਵਾਦਾਰਾਂ ਵੱਲੋਂ 23 ਮਈ ਦਿਨ ਵੀਰਵਾਰ ਨੂੰ ਸਿੱਧ ਬਾਬਾ ਸ੍ਰੀ ਗੰਗਾ ਰਾਮ ਜੀ ਦੀ 93ਵੀਂ ਬਰਸੀ ਸੰਬੰਧੀ ਪਿਛਲੇ ਕਰੀਬ 2 ਮਹੀਨਿਆਂ ਤੋਂ ਤਿਆਰੀਆਂ ਕੀਤੀਆਂ ਗਈਆਂ ਅਤੇ ਧਾਰਮਿਕ ਸਮਾਗਮਾਂ ਦੀ ਲੜੀ ਤਹਿਤ ਬੜੀ ਸ਼ਰਧਾ ਭਾਵ ਨਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਉਪਰੰਤ 16 ਮਈ ਦਿਨ ਵੀਰਵਾਰ ਤੋਂ 22 ਮਈ ਦਿਨ ਬੁੱਧਵਾਰ ਤੱਕ ਰੋਜ਼ਾਨਾ ਰਾਤ 8 ਵਜੇ ਤੋਂ 10:30 ਵਜੇ ਤੱਕ ਸ਼ਰਧਾ ਭਾਵ ਅਤੇ ਧੂਮਧਾਮ ਨਾਲ 7 ਰੋਜ਼ਾ ਸੰਗੀਤਮਈ ਸ੍ਰੀਮਦ ਭਗਵਤ ਕਥਾ ਦਾ ਆਗਾਜ਼ ਕੀਤਾ ਗਿਆ, ਜਿਸ ਤੋਂ ਬਾਅਦ 18 ਮਈ ਦਿਨ ਸ਼ਨੀਵਾਰ ਨੂੰ ਦੁਪਹਿਰ ਕਰੀਬ 12:30 ਵਜੇ ਬਾਬਾ ਜੀ ਦੇ ਧੂਣੇ ਵਾਲੇ ਪਾਸੇ ਗੈਸ ਸਿਲੰਡਰ ਨੂੰ ਅਚਾਨਕ ਅੱਗ ਲੱਗ ਗਈ ਅਤੇ ਇੱਕ ਵੱਡੇ ਧਮਾਕੇ ਵਿੱਚ ਸ਼ਰਧਾਲੂਆਂ ਲਈ ਲੰਗਰ ਤਿਆਰ ਕਰਨ ਵਾਲੇ ਸੱਤ ਸੇਵਾਦਾਰ ਗੰਭੀਰ ਜ਼ਖਮੀ ਹੋ ਗਏ, ਜੋ ਬਠਿੰਡਾ ਦੇ ਕੋਸਮੋ ਹਸਪਤਾਲ ਵਿਖੇ ਜੇਰੇ ਇਲਾਜ ਹਨ। ਅਚਾਨਕ ਹੋਏ ਹਾਦਸੇ ਕਾਰਨ ਸ਼ਹਿਰ ਵਾਸੀਆਂ ਤੋਂ ਇਲਾਵਾ ਇਲਾਕੇ ਅਤੇ ਵੱਖ-ਵੱਖ ਸੂਬਿਆਂ ਵਿੱਚ ਰਹਿੰਦੇ ਬਾਬਾ ਜੀ ਦੇ ਸ਼ਰਧਾਲੂ ਅਤੇ ਸੇਵਾਦਾਰ ਭਿਆਨਕ ਸਦਮੇ ਵਿੱਚ ਹਨ। ਇਸ ਮੰਦਭਾਗੀ ਘਟਨਾ ਕਾਰਨ ਡੇਰਾ ਪ੍ਰਮੁੱਖ ਬਾਬਾ ਭਰਪੂਰ ਦਾਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੇਰੇ ਵਿੱਚ ਰੋਜ਼ਾਨਾ ਦਿਨ ਰਾਤ ਚੱਲਣ ਵਾਲੇ ਲੰਗਰ ਅਤੇ ਸ੍ਰੀਮਦ ਭਗਵਤ ਕਥਾ ਨੂੰ ਵਿਰਾਮ ਦਿੱਤਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਪ੍ਰਬੰਧਕ ਅਸ਼ੋਕ ਸ਼ਰਮਾ ਅਤੇ ਵਿਨੈ ਗੋਇਲ ਨੇ ਦੱਸਿਆ ਕਿ ਬਾਬਾ ਜੀ ਦੀ ਕਿਰਪਾ ਨਾਲ ਹਾਦਸੇ ਦੇ ਗੰਭੀਰ ਜ਼ਖਮੀ ਸੱਤ ਸੇਵਾਦਾਰ ਖਤਰੇ ਤੋਂ ਬਾਹਰ ਹਨ। ਇਸ ਲਈ ਬਾਬਾ ਭਰਪੂਰ ਦਾਸ ਜੀ ਦੇ ਆਦੇਸ਼ਾਂ ਅਨੁਸਾਰ 23 ਮਈ ਦਿਨ ਵੀਰਵਾਰ ਨੂੰ ਬਾਬਾ ਜੀ ਦੀ ਬਰਸੀ ਸ਼ਰਧਾ ਨਾਲ ਮਨਾਈ ਜਾ ਰਹੀ ਹੈ, ਜਿਸ ਮੌਕੇ ਸਵੇਰੇ 8 ਵਜੇ ਹਵਨ ਯੱਗ ਤੋਂ ਬਾਅਦ ਸ੍ਰੀਮਦ ਭਗਵਤ ਕਥਾ ਦੇ ਪਾਠ ਦਾ ਭੋਗ ਪਾਇਆ ਜਾਵੇਗਾ ਅਤੇ ਸ਼ਰਧਾਲੂਆਂ ਵਿੱਚ ਅਤੁੱਟ ਲੰਗਰ ਵਰਤਾਇਆ ਜਾਵੇਗਾ। ਉਹਨਾਂ ਸ਼ਹਿਰ ਦੀਆਂ ਸੰਸਥਾਵਾਂ ਦੇ ਪੈਰੋਕਾਰਾਂ ਨੂੰ ਅਪੀਲ ਕੀਤੀ ਕਿ ਬਾਬਾ ਜੀ ਦੇ ਦਰਸ਼ਨਾਂ ਲਈ ਆਉਣ ਵਾਲੇ ਸ਼ਰਧਾਲੂਆਂ ਦੀ ਸੁਵਿਧਾ ਲਈ ਠੰਡੇ ਮਿੱਠੇ ਪਾਣੀ, ਜਲਜੀਰਾ, ਲੱਸੀ ਅਤੇ ਦੁੱਧ ਆਦਿ ਦੀਆਂ ਸਟਾਲਾਂ ਦੀ ਸੇਵਾ ਕੀਤੀ ਜਾਵੇ, ਤਾਂ ਜੋ ਸ਼ਰਧਾਲੂਆਂ ਨੂੰ ਭਿਆਨਕ ਗਰਮੀ ਤੋਂ ਬਚਾਇਆ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਅਪੀਲ ਕੀਤੀ ਕਿ ਸਟਾਲਾਂ ਤੇ ਡੀਜੇ, ਸਾਊਂਡ ਸਿਸਟਮ ਜਾਂ ਗੀਤ ਆਦਿ ਚਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਮੇਅਰ ਸਾਹਿਬ, ਬਾਬਾ ਗੰਗਾ ਰਾਮ ਜੀ ਦੀ ਬਰਸੀ ਜਿਹੜੇ 93ਵੀਂ ਆਪਣੇ ਮਨਾ ਰਹੇ ਸੀਗੇ, ਉਹ 18 ਤਰੀਕ ਨੂੰ ਸੇਵਾਦਾਰ ਕੰਮ ਕਰ ਰਹੇ ਸੀਗੇ ਤੇ ਅਚਾਨਕ ਸਿਲੰਡਰ ਫਟਣ ਨਾਲ ਹਾਦਸਾ ਵਾਪਰਿਆ ਸੀਗਾ। ਬਹੁਤ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਸੱਤ ਸੇਵਾਦਾਰ ਗੰਭੀਰ ਜ਼ਖਮੀ ਹੋ ਗਏ ਸੀ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬੋਲ ਬਾਬਾ ਗੰਗਾ ਰਾਮ ਜੀ ਮਹਾਰਾਜ ਕੀ ਜੈ। ਬਾਬਾ ਸ਼੍ਰੀ ਗੰਗਾ ਰਾਮ ਜੀ ਦੀ 93ਵੀਂ ਬਰਸੀ ਜਿਹੜੀ ਹਰ ਸਾਲ ਦੀ ਤਰ੍ਹਾਂ 16 ਮਈ ਤੋਂ 23 ਮਈ ਤੱਕ ਮਨਾਈ ਜਾਂਦੀ ਹੈ, ਉਹਦੇ 'ਚ 18 ਤਰੀਕ ਨੂੰ ਚੱਲ ਰਹੇ ਇਸ ਪ੍ਰੋਗਰਾਮ ਦੇ ਵਿੱਚ ਅਚਾਨਕ ਸਿਲੰਡਰ ਫਟਣ ਨਾਲ ਸਾਡੇ ਸੱਤ ਜਿਹੜੇ ਸੇਵਾਦਾਰ ਹੈ ਉਹ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਠਿੰਡਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸਮੂਹ ਸੰਗਤਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਉਹਨਾਂ ਦੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਵੀ ਉਹਨਾਂ ਨੂੰ ਜਲਦੀ ਰਿਸ਼ਟ ਪੁਸ਼ਟ ਹੋ ਕੇ ਆਪਣੇ ਘਰਾਂ 'ਚ ਆਉਣ, ਆਪਣੇ ਬੱਚਿਆਂ ਕੋਲ ਆਉਣ, ਉਹਨਾਂ ਨੂੰ ਬਾਬਾ ਤੰਦਰੁਸਤੀ ਬਖਸ਼ੇ। ਪਰ ਜਿਹੜਾ ਹੁਣ ਇਹ ਅਸੀਂ ਬੰਦਾ ਉਹ ਹੁਣ ਠੀਕ ਹੈ, ਇਸ ਵੇਲੇ ਜਿਹੜੇ ਸੱਤੇ ਹੈ ਉਹ ਠੀਕ ਹੈ, ਸਾਡੇ ਸੇਵਾਦਾਰ ਸਾਰੇ ਬਠਿੰਡੇ ਦਾਖਲ ਹੈ।
ਇਹ ਹੁਣ 23 ਮਈ ਨੂੰ ਜਿਹੜੀ ਅਸੀਂ ਫਿਰ ਦੁਬਾਰਾ ਮਨਾਉਂਦੇ ਹਾਂ ਬਰਸੀ ਪੂਰੀ ਬਾਬਾ ਜੀ ਦੀ, ਉਹਦੇ ਵਿੱਚ ਸਮੂਹ ਜਿਹੜੇ ਹੈਗੇ ਸਮਾਜ ਸੇਵੀ ਸੰਸਥਾ ਹੈ, ਕਲੱਬ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਪਦੇ ਜਿਹਨਾਂ ਨੇ ਵੀ ਕੋਈ ਉੱਥੇ ਠੰਡੇ ਮਿੱਠੇ ਜਲ ਦੀ ਛਬੀਲ ਜਾਂ ਹੋਰ ਜੋ ਜਥਾ ਸ਼ਕਤੀ ਜੋ ਵੀ ਉਹਨਾਂ ਨੇ ਸਟਾਲਾਂ ਲਾਉਣੀਆਂ, ਉਹ ਆਪਦਾ ਹੁਣ ਆ ਕੇ ਲਾ ਸਕਦੇ ਹੈ। ਪਰ ਅਸੀਂ ਸਮੂਹ ਸੰਸਥਾਵਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਉਹਦੇ ਵਿੱਚ ਕੋਈ ਸਾਊਂਡ ਜਾਂ ਡੀਜੇ ਵਗੈਰਾ ਨਾ ਲਾਇਆ ਜਾਵੇ। ਸਿਰਫ ਜਿਹੜੀ ਹੈ ਜੋ ਜਥਾ ਸ਼ਕਤੀ ਠੰਡੇ ਮਿੱਠੇ ਜਲ ਦੀ ਛਬੀਲ ਜੋ ਵੀ ਲਾਉਣੀ ਚਾਹੁੰਦੇ ਆ, ਉਹ ਲਾਉਣ, ਵੱਧ ਤੋਂ ਵੱਧ ਜਿਹੜੀ ਸੰਗਤਾਂ ਦੀ ਸੇਵਾ ਕਰਨ। ਤੇ ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ 23 ਤਰੀਕ ਨੂੰ ਬਾਬਾ ਜੀ ਦੇ ਉੱਥੇ ਦਰ ਤੇ ਆ ਕੇ ਤੁਸੀਂ ਉਹਨਾਂ ਦਾ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਲੰਗਰ ਛਕੋ ਤੇ ਅਰਦਾਸ ਕਰੋ ਵੀ ਜਿਹੜੇ ਸਾਡੇ ਸੱਤ ਸੇਵਾਦਾਰ ਜ਼ਖਮੀ ਹੋਏ ਹੈ, ਉਹ ਜਲਦੀ ਤੰਦਰੁਸਤ ਹੋ ਕੇ ਆਪਣੇ ਘਰਾਂ 'ਚ ਪਹੁੰਚਣ। ਇਹ ਜਿਹੜੇ ਸਾਡੇ ਸੱਤ ਸੇਵਾਦਾਰ ਜ਼ਖਮੀ ਹੋਏ ਹੈ, ਇਹਦੇ ਨਾਲ ਕੋਈ ਇਕੱਲੇ ਗਿੱਦੜਬਾਹਾ ਸ਼ਹਿਰ ਨੂੰ ਨਹੀਂ, ਸਮੂਹ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਵੀ ਇਹ ਬਾਬਾ ਜੀਆਂ ਦੇ ਸੇਵਾਦਾਰ ਬੈਠੇ ਆ, ਸਾਰੇ ਬੰਦੇ ਇਸ ਗੱਲ ਦੀ ਚਿੰਤਾ ਹੈ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਤੁਸੀਂ ਬੈਠੇ ਹੋ, ਆਪਦੇ ਘਰਾਂ 'ਚ ਇਹ ਅਰਦਾਸ ਕਰੋ ਵੀ ਉਹ ਜਿਹੜੇ ਸਾਡੇ ਸੱਤ ਸੇਵਾਦਾਰ ਹੈ, ਉਹਨਾਂ ਨੂੰ ਪ੍ਰਮਾਤਮਾ ਜਲਦੀ ਤੰਦਰੁਸਤ ਕਰਕੇ ਉਹ ਆਪਣੇ ਘਰਾਂ 'ਚ ਆਪਣੇ ਬੱਚਿਆਂ 'ਚ ਸੁੱਖ ਸ਼ਾਂਤੀ ਨਾਲ ਆਉਣ। ਤੇ ਤੁਸੀਂ 23 ਮਈ ਨੂੰ ਆ ਕੇ ਬਾਬਾ ਜੀ ਦਾ ਪ੍ਰਸ਼ਾਦ ਰੂਪੀ ਜਿਹੜਾ ਲੰਗਰ ਹੈ ਉਹ ਗ੍ਰਹਿਣ ਕਰੋ ਤੇ ਬਾਬਾ ਜੀ ਦਾ ਗੁਣਗਾਨ ਕਰੋ। ਬੋਲ ਬਾਬਾ ਗੰਗਾ ਰਾਮ ਜੀ ਮਹਾਰਾਜ
की ਜੈ। गिद्दड़बाहा से पत्रकार गोविंद गुप्ता की रिपोर्ट।